ਤਾਂ ਗੱਲ ਕਰਾਂਗੇ ਦੁਨੀਆ ਦੇ ਸਭ ਤੋਂ ਪੁਰਾਣੇ ਮੰਨੇ ਜਾਣ ਵਾਲੇ ਮੈਰਾਥਨ ਦੌੜਾਕ ਫੌਜਾ ਸਿੰਘ ਦੀ, ਜੋ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਇਸ ਸੰਸਾਰ ਨੂੰ ਅਲਵਿਦਾ ਜਿਹੜੇ ਆਖ ਗਏ। ਉਹ ਦੁਨੀਆ ਦੇ ਇੱਕੋ ਇੱਕ ਪਹਿਲੇ ਇਨਸਾਨ ਸੀਗੇ ਜਿਹੜੇ ਕਦੇ ਕਿਸੇ ਡਾਕਟਰ ਦੇ ਕੋਲ ਹੈ ਜਿਹੜਾ ਨਹੀਂ ਗਏ। ਤਾਂ ਉਹਨਾਂ ਦੇ ਦੇਹਾਂਤ ਨੂੰ ਲੈ ਕੇ ਦੋ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਆ ਰਹੀਆਂ ਨੇ। ਇੱਕ ਖਬਰ ਤਾਂ ਇਹ ਆ ਰਹੀ ਹੈ ਕਿ ਉਹ ਸੈਰ ਕਰ ਰਹੇ ਸੀ ਸਵੇਰੇ, ਤਾਂ ਇੱਕ ਬੇਕਾਬੂ ਕਾਰ ਨੇ ਉਹਨਾਂ ਨੂੰ ਟੱਕਰ ਹੈ ਜਿਹੜੀ ਮਾਰ ਦਿੱਤੀ ਤੇ ਹਸਪਤਾਲ ਲਿਜਾਂਦੇ ਸਮੇਂ ਉਹਨਾਂ ਦੀ ਡੈਥ ਹੈ ਜਿਹੜੀ ਹੋ ਗਈ। ਦੂਸਰੀ ਖਬਰ ਦੇ ਵਿੱਚ ਦੱਸਿਆ ਗਿਆ ਕਿ ਉਹ ਕਾਫੀ ਦਿਨਾਂ ਤੋਂ ਜਿਹੜਾ ਬਿਮਾਰ ਚੱਲ ਰਹੇ ਸੀਗੇ, ਜਿਹਦੇ ਕਰਕੇ ਉਹਨਾਂ ਦੀ ਡੈਥ ਹੈ ਜਿਹੜੀ ਹੋਈ। ਸੋ ਡੈਥ ਕਿਵੇਂ ਵੀ ਹੋਈ, ਜਿਵੇਂ ਇਹ ਖਬਰ ਸੋਸ਼ਲ ਮੀਡੀਆ ਤੇ ਆਉਂਦੀ ਹੈ ਤਾਂ ਮਨ ਨੂੰ ਜਿਹੜੀ ਉਦਾਸੀ ਹੈ ਜਿਹੜੀ ਉਹ ਜ਼ਰੂਰ ਮਿਲਦੀ ਹੈ। ਸਰਦਾਰ ਫੌਜਾ ਸਿੰਘ ਬੇਸ਼ੱਕ ਨਾਲ ਕੁਝ ਨਹੀਂ ਲੈ ਕੇ ਗਏ, ਨਾ ਹੀ ਅੱਜ ਤੱਕ ਕਿਸੇ ਨੇ ਨਾਲ ਕੁਝ ਲੈ ਕੇ ਜਾਣਾ ਹੈ, ਪਰ ਉਹ ਸਾਨੂੰ ਇੱਕ ਸਿਹਤ ਦਾ ਵੱਡਾ ਰਾਜ ਵੀ ਹੈ ਜਿਹੜਾ ਦੇ ਗਏ। ਉਹ ਸਾਨੂੰ ਦੱਸ ਗਏ ਕਿ ਜੇਕਰ ਤੁਸੀਂ ਦੌੜਦੇ ਰਹੋਗੇ ਤਾਂ ਤੁਹਾਨੂੰ ਬਿਮਾਰੀ ਹੈ ਜਿਹੜੀ ਨਹੀਂ ਲੱਗਣੀ। ਆਪਣੇ ਆਪ ਦੇ ਵਿੱਚ ਇੱਕ ਉਹ ਮਿਸਾਲ ਸੀਗੇ। ਸਰਦਾਰੀ ਵੀ ਉਹਨਾਂ ਨੇ ਕਾਇਮ ਕੀਤੀ, ਆਪਣਾ ਨਾਮ ਵੀ ਬਣਾਇਆ ਤੇ ਇੱਕ ਸੌ ਚੌਦਾਂ ਸਾਲ ਦੀ ਉਮਰ ਵੀ ਹੈ ਜਿਹੜੀ ਭੋਗੀ ਬਿਨਾਂ ਕਿਸੇ ਬਿਮਾਰੀ ਤੋਂ, ਤੇ ਡੈਥ ਵੀ ਜੇ ਉਹਨਾਂ ਦੀ ਕਾਰ ਐਕਸੀਡੈਂਟ ਨਾਲ ਹੋਈ ਹੈ ਤਾਂ ਵੀ ਉਹ ਜਾਂਦੇ ਜਾਂਦੇ ਆਪਣੀ ਨਵੀਂ ਮੰਜ਼ਿਲ ਵੱਲ ਹੈ ਜਿਹੜਾ ਵੱਧ ਗਏ, ਉਹ ਕਿਸੇ ਬਿਮਾਰੀ ਨਾਲ ਜਿਹੜੀ ਉਹਨਾਂ ਦੀ ਡੈਥ ਨਹੀਂ ਹੋਈ। ਤਾਂ ਇਹ ਦੋਨੋਂ ਤਰ੍ਹਾਂ ਦੀਆਂ ਨਿਊਜ਼ਾਂ ਜਿਹੜੀਆਂ ਆ ਰਹੀਆਂ ਨੇ। ਤਾਂ ਸਰਦਾਰ ਫੌਜਾ ਸਿੰਘ ਨੇ ਦੋ ਹਜ਼ਾਰ ਦੇ ਵਿੱਚ ਮੈਰਾਥਨ ਰੇਸ ਦਾ ਸਫ਼ਰ ਹੈ ਜਿਹੜਾ ਉਹ ਸ਼ੁਰੂ ਕੀਤਾ ਸੀਗਾ, ਜਿਹ ਤੋਂ ਬਾਅਦ ਉਹ ਅੱਠ ਰੇਸ ਦੇ ਵਿੱਚ ਸ਼ਾਮਲ ਹੈ ਜਿਹੜਾ ਹੋਏ ਸੀਗੇ। ਇਸ ਤੋਂ ਬਾਅਦ ਉਹਨਾਂ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਟੋਰਾਂਟੋ ਮੈਰਾਥਨ ਦੌੜ ਦੇ ਵਿੱਚ ਭਾਗ ਲੈ ਕੇ ਉਹਨਾਂ ਨੇ ਸਭ ਤੋਂ ਵੱਧ ਉਮਰ ਦੇ ਮੈਰਾਥਨ ਦੌੜਾਕ ਦਾ ਨਾਮ ਹੈ ਜਿਹੜਾ ਹਾਸਲ ਕੀਤਾ ਸੀ, ਪਰ ਉਹਨਾਂ ਦਾ ਨਾਮ ਗਿਨੀਜ਼ ਬੁੱਕ ਦੇ ਵਿੱਚ ਸ਼ਾਮਲ ਨਹੀਂ ਹੋ ਸਕਿਆ ਸੀ। ਇਹਦਾ ਕਾਰਨ ਸੀਗਾ ਕਿਉਂਕਿ ਉਹਨਾਂ ਦੇ ਕੋਲੇ ਜਨਮ ਸਰਟੀਫਿਕੇਟ ਹੈ ਜਿਹੜਾ ਉਹ ਨਹੀਂ ਸੀ, ਜਿਹਦੇ ਕਰਕੇ ਉਹਨਾਂ ਦਾ ਨਾਮ ਗਿਨੀਜ਼ ਬੁੱਕ ਦੇ ਵਿੱਚ ਦਰਜ ਹੈ ਜਿਹੜਾ ਨਹੀਂ ਹੋ ਸਕਿਆ ਸੀ। ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨਾਂ ਨੇ ਲੰਡਨ ਮੈਰਾਥਨ ਦੇ ਵਿੱਚ ਵੀ ਦੌੜ ਹੈ ਜਿਹੜੀ ਲਗਾਈ ਸੀ ਤੇ ਵੀਹ ਕਿਲੋਮੀਟਰ ਦੀ ਦੌੜ ਜਿਹੜੀ ਉਹਨਾਂ ਨੇ ਪੂਰੀ ਕੀਤੀ ਸੀ ਅਤੇ ਪੂਰੀ ਦੁਨੀਆ ਨੂੰ ਉਸ ਸਮੇਂ ਹੈਰਾਨ ਹੈ ਜਿਹੜਾ ਉਹਨਾਂ ਨੇ ਕਰ ਦਿੱਤਾ ਸੀ। ਦੋ ਹਜ਼ਾਰ ਤੇਰਾਂ ਦੇ ਵਿੱਚ ਫੌਜਾ ਸਿੰਘ ਨੇ ਆਖਰੀ ਵਾਰ ਹਾਂਗਕਾਂਗ ਮੈਰਾਥਨ ਦੇ ਵਿੱਚ ਪੇਸ਼ੇਵਰ ਤੌਰ ਤੇ ਭਾਗ ਹੈ ਜਿਹੜਾ ਲਿਆ ਸੀ, ਜਦੋਂ ਉਹ ਇੱਕ ਸੌ ਇੱਕ ਸਾਲਾਂ ਦੇ ਸੀ। ਜਦੋਂ ਫੌਜਾ ਸਿੰਘ ਨੇ ਉਨਾਨਵੇਂ ਸਾਲਾਂ ਦੇ ਸੀਗੇ, ਉਹਨਾਂ ਦੀ ਉਮਰ ਉਨਾਨਵੇਂ ਸਾਲਾਂ ਦੀ ਸੀ, ਤਾਂ ਉਹਨਾਂ ਦੀ ਪਤਨੀ ਅਤੇ ਬੱਚੇ ਦੀ ਇੱਕ ਹਾਦਸੇ ਦੇ ਵਿੱਚ ਡੈਥ ਹੈ ਜਿਹੜੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਕਾਫੀ ਵੱਡਾ ਸਦਮਾ ਜਿਹੜਾ ਉਹ ਲੱਗਦਾ ਹੈ ਤੇ ਉਹ ਤਣਾਅ ਦੇ ਵਿੱਚ ਰਹਿਣ ਲੱਗ ਪੈਂਦੇ ਹੈ। ਉਦੋਂ ਤੋਂ ਹੀ ਉਹਨਾਂ ਨੇ ਮੈਰਾਥਨ ਦੌੜਨ ਦਾ ਫੈਸਲਾ ਜਿਹੜਾ ਲਿਆ ਸੀ। ਤਾਂ ਇਹ ਘੱਟ ਸਮੇਂ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਨਾਲ ਸੰਬੰਧਿਤ ਜਿਹੜੀ ਜਾਣਕਾਰੀ ਹੈ।